ਇੱਕ ਗੱਲ ਕਿਤੇ ਭੁੱਲ ਨਾ ਜਾਂਦੀ ਹੋਵੇ, ਇਸ ਸਾਉਣ ਦੇ ਮਹੀਨੇ ਵਿੱਚ ਇੱਕ ਕੁਰੀਤੀ ਹੁੰਦੀ ਹੈ ਪਿੰਡਾਂ ਵਿੱਚ, ਕੁਰੀਤੀ। ਸਾਉਣ ਦੇ ਮਹੀਨੇ 'ਚ ਮੇਰਾ ਖਿਆਲ ਹੈ ਆ ਜਿਹੜੀਆਂ ਤੀਆਂ ਲੱਗਦੀਆਂ, ਤੀਆਂ ਸਾਉਣ ਦੇ ਮਹੀਨੇ 'ਚ ਹੀ ਲੱਗਦੀਆਂ ਨਾ। ਸਾਉਣ ਦੇ ਮਹੀਨੇ ਐਤਵਾਰ ਵਾਲੇ ਦਿਨ ਸੋ ਆਮ ਤੌਰ ਤੇ ਧੀਆਂ ਭੈਣਾਂ ਵਿਆਹੀਆਂ ਵੀ ਪੇਕੇ ਘਰੀਂ ਆਖਿਆ ਜਾਂਦੀਆਂ ਨੇ, ਉਹ ਫਿਰ ਬਾਹਰ ਚਲੀਆਂ ਜਾਂਦੀਆਂ ਨੇ। ਬਾਹਰ ਜਾ ਕੇ ਜਿੰਨੀਆਂ ਗੰਦੀਆਂ ਗਾਲਾਂ ਉਹਨਾਂ ਨੂੰ ਚੇਤੇ ਆਉਣ, ਇੱਕ ਦੂਜੀ ਨੂੰ ਜਾ ਕੇ ਸੁਣਾਉਂਦੀਆਂ ਨੇ। ਉੱਥੇ ਨੱਚਦੀਆਂ ਤੇ ਟੱਪਦੀਆਂ ਤੇ ਕੁਰੀਤੀਆਂ ਕਰਦੀਆਂ ਹਨ। ਮਨ ਚਲੇ ਮੁੰਡੇ ਵੀ ਪਾਸੇ ਜਾ ਜਾ ਕੇ ਆਪਣੀਆਂ ਭੈਣਾਂ ਨੱਚਦੀਆਂ ਨੂੰ ਵੇਹਣ ਕਿ ਦੂਜਾ ਕਹਿੰਦਾ ਮੇਰੀ ਭੈਣ ਬਹੁਤੀ ਨੱਚੀ ਹੈ, ਦੂਜਾ ਕਹਿੰਦਾ ਤੇਰੀ ਭੈਣ ਬਹੁਤੀ ਨੱਚੀ ਹੈ। ਉਹ ਕਿਹੜੀ ਬੇਸ਼ਰਮੀ ਹੈ ਜਿਹੜੀ ਉੱਥੇ ਤੀਆਂ ਦੇ ਵਿੱਚ ਨਹੀਂ ਹੁੰਦੀ? ਇਹ ਸ਼ੁਰੂ ਕਿੱਥੋਂ ਹੋਈ ਭਲਾ? ਵਿਚਾਰ ਕਰਨੀ ਚਾਹੀਦੀ ਹਰੇਕ ਗੱਲ ਦੀ। ਇਹ ਤੀਆਂ ਚੱਲੀਆਂ ਕਿੱਥੋਂ? ਤੀਆਂ ਨਾਮ ਇਸਤਰੀਆਂ ਦਾ ਹੈ, ਇਹ ਮਾਲਵੇ ਦੀ ਬੋਲੀ ਹੈ। ਤੀ ਇਸਤਰੀ ਨੂੰ ਕਹਿੰਦੇ ਹਨ। ਗੁਰੂ ਕੀ ਬਾਣੀ ਵਿੱਚ ਵੀ ਤੀ ਇਸਤਰੀ ਦਾ ਨਾਂ ਹੀ ਹੈ। ਇਹ ਤੀਆਂ ਇਹਨਾਂ ਨੂੰ ਇੱਧਰ ਅੰਮ੍ਰਿਤਸਰ ਦੇ ਜ਼ਿਲ੍ਹੇ ਵੱਲ, ਲਾਹੌਰ ਜ਼ਿਲ੍ਹੇ ਵੱਲ ਸਾਵੇਂ ਕਹਿੰਦੇ ਹਨ, ਸਾਵੇਂ। ਸੋ ਵੱਖਰੀ ਵੱਖਰੀ ਇਲਾਕਿਆਂ ਦੀ ਵੱਖਰੀ ਵੱਖਰੀ ਬੋਲੀ ਹੈ। ਇਹ ਮੁਸਲਮਾਨਾਂ ਨੇ ਖਾਲਸਾ ਜੀ ਸ਼ੁਰੂ ਕੀਤੀਆਂ ਸਨ। ਮੁਸਲਮਾਨਾਂ ਦਾ ਜਦੋਂ ਜ਼ੋਰ ਸੀ ਉਸ ਮੌਕੇ ਤੇ ਉਹਨਾਂ ਨੇ ਸਾਉਣ ਦੇ ਮਹੀਨੇ ਵਿੱਚ ਆਉਣਾ, ਐਤਵਾਰ ਦਾ ਦਿਨ ਮਿੱਥਿਆ ਹੋਣਾ। ਹੁਕਮ ਸੀ ਉਹਨਾਂ ਦਾ ਕਿ ਕੋਈ ਕੁੜੀ, ਕੋਈ ਇਸਤਰੀ ਜਿਹੜੀ 50 ਸਾਲ ਤੋਂ ਘੱਟ ਹੈ, ਉਹ ਹਰੇਕ ਬਾਹਰ ਨਿਕਲੇ ਪਿੰਡ ਚੋਂ। ਜਿਹੜੀ ਘਰ ਵਿੱਚ ਰਹਿ ਜਾਵੇ, ਲੱਭ ਪਵੇ, ਉਹਨੂੰ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਟੁਕੜਾ ਟੁਕੜਾ ਕੀਤਾ ਜਾਂਦਾ ਔਰ ਉਹਨੂੰ ਬਾਹਰ ਕੱਢ ਕੇ, ਧਿਆਨ ਦੇ ਨਾਲ ਮਾਤਾ ਸੁਣਨ ਵਾਲੀ ਗੱਲ ਹੈ, ਬਾਹਰ ਕੱਢ ਕੇ ਉਹਨਾਂ ਸਾਰੀਆਂ ਨੂੰ ਤੇ ਮੁਸਲਮਾਨਾਂ ਨੇ ਚਾਰ ਚਫੇਰੇ ਖੜੇ ਹੋ ਜਾਣਾ ਤੇ ਉਹਨਾਂ ਨੌਜਵਾਨ ਕੁੜੀਆਂ ਨੂੰ ਨੰਗੀਆਂ ਕਰਕੇ ਨਚਾਉਣਾ। ਜਿਹੜੀ ਉਹਨਾਂ ਵਿੱਚ ਪਸੰਦ ਆਵੇ ਉਹਨੂੰ ਬੰਨ੍ਹ ਕੇ ਤੇ ਆਪਣੀ ਬੇਗਮ ਬਣਾਉਣਾ। ਇਹ ਬੇਸ਼ਰਮੀ ਦਾ ਕਾਰਨ ਸੀ ਬੜਾ ਭਾਰੀ, ਇਹ ਬੇਇੱਜ਼ਤੀ ਦੀ ਗੱਲ ਸੀ ਬੜੀ ਭਾਰੀ। ਉਦੋਂ ਇਹ ਤੀਆਂ ਲੱਗਣੀਆਂ ਮੁਸਲਮਾਨਾਂ ਨੇ ਸ਼ੁਰੂ ਕੀਤੀਆਂ। ਇਹ ਕੁਰੀਤੀ ਗੁਰਮੁਖ ਪਿਆਰਿਆਂ ਨੇ ਤੇ ਜ਼ੋਰ ਲਾ ਕੇ ਹਟਾ ਲਈ ਹੈ, ਬਹੁਤ ਨਗਰਾਂ ਵਿੱਚੋਂ ਹਟ ਚੁੱਕੀ ਹੈ। ਮਹਾਂਪੁਰਖ ਬੜਾ ਦ੍ਰਿੜਤਾ ਨਾਲ ਇਹਦੇ ਬਾਰੇ ਪ੍ਰਚਾਰ ਕਰਿਆ ਕਰਦੇ ਸਨ। ਅੱਜ ਦੇ ਦਿਨ ਸਾਉਣ ਦੇ ਮਹੀਨੇ ਦਾਸ ਨੂੰ ਵੀ ਚੇਤੇ ਆਈ ਹੈ। ਇਸ ਵਾਸਤੇ ਜਿਹੜੀਆਂ ਧੀਆਂ ਭੈਣਾਂ ਨੂੰ ਆਪਣੇ ਭਰਾਵਾਂ ਦੀ ਤੇ ਮਾਪਿਆਂ ਦੀ ਇੱਜ਼ਤ ਚਾਹੀਦੀ ਹੈ, ਉਹ ਤਾਂ ਅੱਜ ਤੋਂ ਲੈ ਕੇ ਗੰਦੀਆਂ ਤੀਆਂ ਵਿੱਚ ਬਾਹਰ ਜਾ ਕੇ ਨੱਚਣ ਟੱਪਣ ਨਾ। ਤੇ ਜਿਨ੍ਹਾਂ ਨੇ ਖਿਆਲ ਕਰਨਾ ਅਸੀਂ ਆਪਣੇ ਭਰਾਵਾਂ ਨੂੰ ਨੱਚ ਨੱਚ ਕੇ ਵਿਖਾਉਣਾ ਹੈ, ਤੇ ਅਸੀਂ ਇਹ ਜਿਵੇਂ ਵੇਸਵਾ ਨੱਚਦੀਆਂ ਨੇ ਤੇ ਜਿਵੇਂ ਐਕਟਰਸਾਂ ਨੱਚਦੀਆਂ ਨੇ, ਉਹੋ ਜਿਹੀਆਂ ਨਾਚੀਆਂ ਅਸੀਂ ਵੀ ਬਣਨਾ, ਅਸੀਂ ਇੱਜ਼ਤ ਕੋਈ ਨਹੀਂ ਰੱਖਣੀ, ਉਹ ਉਹਨਾਂ ਦੀ ਮਰਜ਼ੀ ਰਹੀ। ਇਹ ਤੋਂ ਵੱਧ ਕਹਿਣ ਦੀ ਮੈਂ ਜ਼ਰੂਰਤ ਨਹੀਂ ਸਮਝਦਾ। ਇਹ ਤੀਆਂ ਬਿਲਕੁਲ ਮਨਮਤ ਹੈ, ਇਹ ਗੁਰੂ ਕੀ ਮਰਿਆਦਾ ਤੋਂ ਉਲਟ ਹੈ।
ਕਦੇ ਸੋਚਿਆ ਆਪਣੇ ਮਨਾਂ ਦੇ ਕੀ ਕਰ ਰਹੇ ਹਾਂ? ਅੱਜ ਜ਼ਮਾਨਾ ਬਣ ਗਿਆ, ਧੀ ਵੀ ਨਾਲ, ਭੈਣ ਵੀ ਨਾਲ, ਘਰ ਵਾਲੀ ਵੀ ਨਾਲ, ਚਲੋ ਚੱਲ ਕੇ ਸਾਰਾ ਪਰਿਵਾਰ ਸਿਨੇਮਾ ਵੇਖ ਆਈਏ, ਜਾਂ ਤੀਆਂ ਆ ਗਈਆਂ ਨੱਚ ਟੱਪ ਆਈਏ। ਉਹ ਪਿਆਰੋ, ਕਦੇ ਸਿਨੇਮੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਵੇਖਿਆ? ਕਦੇ ਤੀਆਂ ਦੇ ਵਿੱਚ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਵੇਖੇ ਆ? ਹੁੰਦਾ ਕੀ ਹੈ? ਬੋਲੀਆਂ ਪਾਉਣੀਆਂ, ਭੰਗੜਾ ਪਾਉਣਾ ਤੇ ਗਿੱਧੇ ਪਾਉਣੇ, ਨਾਚ ਕਰਨਾ। ਦੱਸੋ ਜਿੱਥੇ ਐਸਾ ਨੀਚਪੁਣਾ ਹੈ, ਉੱਥੇ ਜੀਵਨ ਸੱਚਾ ਤੇ ਸੁੱਚਾ ਕਿਵੇਂ ਰਹੇਗਾ? ਕਦੇ ਇਹਨਾਂ ਚੀਜ਼ਾਂ ਵੱਲ ਖਿਆਲ ਕੀਤਾ ਆਪਾਂ?